ਖੋਹ ਕੇ ਲੈ ਗਿਆ ਮਾਵਾਂ ਤੋਂ, ਉਸ ਨਸ਼ੇ ਨੂੰ ਆਪਾਂ ਪੰਜਾਬ ਚੋਂ ਬਾਹਰ ਕੱਢੀਏ, ਖਤਮ ਕਰੀਏ। ਸਾਡਾ ਯੁੱਧ, ਸਾਡਾ ਯੁੱਧ, ਨਸ਼ਾ ਛੱਡੋ, ਨਸ਼ਾ ਛੱਡੋ, ਸਾਡਾ ਯੁੱਧ, ਸਾਡਾ ਯੁੱਧ, ਸਾਡਾ ਯੁੱਧ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ। ਸਾਡਾ ਯੁੱਧ, ਸਾਡਾ ਯੁੱਧ।
ਮੈਂ ਤਾਂ ਇਹੀ ਪੁੱਛਣਾ ਵੀ
ਨਸ਼ੇ ਛੱਡੋ, ਨਸ਼ੇ ਛੱਡੋ, ਸਾਡਾ ਯੁੱਧ, ਸਾਡਾ ਯੁੱਧ।
ਉਹਨਾਂ ਦੇ ਘਰੇ ਜਿਹੜੇ ਹੁਣ ਜੋਗੇ
ਨਸ਼ੇ ਛੱਡੋ, ਨਸ਼ੇ ਛੱਡੋ।
ਸਿੱਧੀ ਗੱਲ ਆ, ਮੈਂ ਉਹਨਾਂ ਦੇ
ਨਹੀਂ, ਜੋਗੇ ਕਹਿੰਦੇ ਜੋਗੇ।
ਸਾਡਾ ਯੁੱਧ।
ਮੈਂ ਤੈਨੂੰ ਤੂੰ ਉਹ ਕਿਹਾ ਸੀ ਝੱਬਰ, ਮੈਂ ਗਿਆ ਕਿ ਨਹੀਂ?
ਸਾਡਾ ਯੁੱਧ।
ਗਏ ਹੋ ਤੁਸੀਂ?
ਬਸ ਹੁਣ ਆਈ ਜਾਂਦਾ ਫਿਰ।
ਯਾਰ, ਇੱਕ ਸਾਡੇ ਤੇ ਪਰਚੇ ਪਾਈ ਜਾਂਦੇ ਨੇ।
ਤੇਰੇ ਤੇ ਕਾਹਦਾ ਪਰਚਾ?
ਸਾਡੇ ਤੇ ਪਾਈ ਨਹੀਂ, ਅਗਲੀ ਵਾਲਾ ਪਰਚਾ ਹੈ ਨਹੀਂ ਜੀ ਉੱਥੇ। ਉੱਥੇ ਮੈਂ ਹੈ ਵੀ ਨਹੀਂ ਸੀ।
ਉਹ ਤਾਂ ਵੱਖਰੀ ਗੱਲ ਆ।
ਵੱਖਰੀ ਗੱਲ, ਰੋਡ ਬੰਦ ਕਰਨਾ, ਰੋਡ ਤੇ ਯੂਨੀਅਨ ਵੀ ਕਰਦੀਆਂ ਬੰਦ ਜੀ ਫਿਰ।
ਯਾਰ, ਉਹ ਤਾਂ
ਸਾਰਿਆਂ ਦੇ ਕਿਉਂ ਨਹੀਂ ਹੁੰਦਾ? ਸਾਰਿਆਂ ਦੇ ਤਾਂ ਹੈਗਾ। ਨਹੀਂ, ਅੱਛਾ, ਸਾਡੇ ਮੁੰਡੇ ਮਰੀ ਜਾਣ ਜੀ, ਲਾਲ ਲੈਂਟਰ ਕਾਹਦਾ ਫਿਰ? ਤੁਸੀਂ ਕਾਹਦਾ ਤਾਮਾ ਜਾਮਾ ਲਾਇਆ?
ਕਰ ਲੈਣ ਦੇ ਫਿਰ।
ਨਹੀਂ, ਤੁਸੀਂ ਮੰਨਦੇ ਹੋ।
ਗੱਲ ਸੁਣ ਲੈ, ਤੂੰ ਆਪਦਾ ਕਰਨਾ, ਤੂੰ ਆਪਦਾ ਕਰ ਲਈ।
ਕਿਉਂ ਅਸੀਂ ਕਿਉਂ ਕਰੀ? ਸਾਡੇ ਤਾਂ ਮੁੰਡੇ ਕਰਦੇ ਤਾਂ ਰੋਜ਼ ਕਹਿੰਦੇ।
ਚਲੋ ਬਈ,
ਨਹੀਂ, ਡਾਕਟਰ ਵਿਜੇ ਸਿੰਗਲਾ ਮੰਤਰੀ ਸੀ ਸਿਹਤ ਇੱਥੋਂ ਦਾ, ਉਹਦੇ ਮੂਹਰੇ ਚਿੱਟਾ ਧਰਿਆ ਸੀਗਾ। ਆਹ ਕੀ ਧੱਕੇ ਮਾਰਨ ਵਾਲੀ ਗੱਲ ਆਈ?
ਕਿਹਨੇ ਧੱਕਾ ਮਾਰਿਆ?
ਸਾਡੇ ਆਪਦੇ ਪਿੰਡ ਦੇ ਨੇ, ਸਾਡੇ ਭਾਈ ਨੇ।
ਫਿਰ ਹੋਰ ਕੀ ਆ?
ਜੀ ਬਾਈ ਜੀ, ਬੇਨਤੀ ਹੈ ਵੀ ਯਾਤਰਾ ਦੇ ਵਿੱਚ ਕੋਈ ਉਹ ਨਾ ਕਰੋ।
ਗੱਲ ਆਈ।
ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਐਸਐਚਓ ਸਾਹਿਬ ਨੂੰ ਮਿਲੋ।
ਅਸੀਂ ਤਾਂ ਸੋਨੂੰ ਪਾਣੀ ਖਾਤਰ ਬਥੇਰੇ ਵਾਰੀ ਮਿਲੇ, ਉਹਦਾ ਹੀ ਕਰਤਾ ਜੀ।
ਤੇ ਉਹਦੀ ਡਾਇਰੀ ਦੇ ਉੱਤੇ ਜੇ ਕੋਈ ਹੈ ਬੰਦਾ, ਉਹਦਾ ਨਾਮ ਨੋਟ ਕਰਾਓ ਤੇ ਇਹੀ ਮੁਹਿੰਮ ਦਾ ਆਪਣੀ ਦਾ ਹਿੱਸਾ ਹੈਗਾ।
ਨਾਲ ਹੀ ਚੱਲਦੇ ਆਪਾਂ ਲੈ ਕੇ।
ਠੀਕ ਹੈ।
16 ਸਾਲ ਦਾ ਜਵਾਕ ਹੈ ਮਿੰਟੂ। ਤੂੰ ਸੱਚ ਐ ਕਰੋ, ਸਹੁੰ ਖਾ ਕੇ ਕਹੋ ਵੀ ਪਿੰਡ ਚ ਨਸ਼ਾ ਨਹੀਂ।
ਤੂੰ ਲੈ ਮੇਰੇ ਤੋਂ ਪੁੱਛ ਲੈ, ਮੇਰੇ ਤੋਂ ਪੁੱਛ ਲੈ, ਮੇਰੇ ਤੋਂ ਪੁੱਛ ਲੈ।
4 ਸਾਲ ਹੋ ਗਏ ਅੱਜ, 6 ਮਹੀਨੇ ਰਹਿ ਗਏ ਹੁਣ ਤੁਸੀਂ।
ਸਰਕਾਰਾਂ ਮੁਤਾਬਕ ਹੀ ਬਈ ਇਹ।
ਤੂੰ ਤਾਂ ਸਾਡੇ ਨਾਲ, ਤੈਨੂੰ ਤਾਂ ਪਤਾ ਹੀ ਹੈ ਨਾ, ਤੈਨੂੰ ਪਤਾ ਹੀ ਹੈ ਸਾਰਾ ਕੁਝ। ਅਸੀਂ ਤਰੀਕਾਂ ਦੇ ਪਰਚੇ ਭੁਗਤਦੇ ਫਿਰਦੇ ਆ। ਸਰਕਾਰ ਕਹਿੰਦੀ ਹੈ ਸਾਥ ਦਿਓ, ਅਸੀਂ ਸਾਥ ਤਾਂ ਦਈ ਜਾਂਦੇ, ਹੁਣ ਸਾਡੇ ਲਈ ਕਹਿੰਦੇ ਉੱਥੇ ਕੈਂਚੀਆਂ ਤੇ ਸੀ, Jhota ਬੈਠਾ ਸੀ ਰੋਡ ਤੇ, ਉਹਦੇ ਤੇ ਮੈਂ ਤਾਂ ਹੈ ਵੀ ਨਹੀਂ ਸੀ, ਉਹਦੇ ਮੇਰੇ ਉਹੀ ਨਹੀਂ ਤੁਸੀਂ ਉੱਥੇ ਮੇਰੀ ਮਦਦ ਕਰੀ, ਮੈਂ ਸੁਣੀ ਮੰਨਦਾ ਕਰੀ ਸੀ ਨਾ, ਉਹ ਚ ਤਾਂ ਮੈਂ ਹੈ ਹੀ ਨਹੀਂ ਸੀ।
ਜਾਂ ਤਾਂ ਤੂੰ ਐ ਦੱਸ, ਤੇਰੇ ਪਿੰਡ ਚ ਨਹੀਂ ਗੱਲ ਸੁਣ, ਜੇ ਤੇਰੇ ਪਿੰਡ ਚ ਨਹੀਂ ਪਰਚਾ ਦਿੱਤਾ, ਤੂੰ ਮੈਨੂੰ ਕਹਿ।
ਮੇਰੇ ਤਾਂ ਉਹੀ ਪਤਾ ਹੀ। ਮੰਨਦਾ ਹੀ ਫਿਰ ਨਸ਼ਾ ਤਾਂ ਹਲੇ ਵੀ ਵਿਕੀ ਜਾਂਦਾ ਜੀ, ਨਸ਼ਾ ਤਾਂ ਹਲੇ ਵਿਕੀ ਜਾਂਦਾ। ਆ ਪੱਟੇ ਦਾ ਬੈਠਾ ਚਲਾਉਂਦਾ, ਉਦੋਂ ਬਤਾ ਦਿੰਦਾ
ਵੀ ਨਹੀਂ ਵਿਕਦਾ। ਜੇ ਨਸ਼ੇ ਵਿਕਦੇ ਤਾਂ ਹੀ ਰੌਲਾ ਪਾਉਂਦੇ ਆਪਾਂ।
ਹੋਰ ਰੌਲਾ ਪਾਉਂਦੇ, ਫਿਰ ਸਾਡੇ ਤੇ ਕਿਉਂ ਪਰਚੇ ਪਾਏ ਨੇ? ਸਰਕਾਰ ਕਹਿੰਦੀ ਸਾਥ ਦਿਓ, ਅਸੀਂ ਵੀ ਸਾਥ ਦਿੰਦੇ ਆ। ਤੁਸੀਂ ਦਿੰਦੇ ਹੋ ਸਾਥ। ਮੈਂ ਤੁਹਾਨੂੰ ਦਾ ਕੁਝ ਕਿਹਾ ਨਹੀਂ, ਮੈਂ ਤਾਂ ਸਰਕਾਰ ਨੂੰ ਸਵਾਲ ਕਰਦਾ ਵੀ ਸਾਡੇ
ਸਰਕਾਰ
ਆ ਮਿੰਟੇ ਵਰਗੇ ਸਾਡੇ ਆ। ਨਹੀਂ, ਪ੍ਰਸ਼ਾਸਨ ਦਾ ਕੀ ਹੈਗਾ ਵੀਰ ਜੀ? ਬੁੜੀਆਂ ਬਿਲਕੀ ਜਾਂਦੀਆਂ, 16 16 ਸਾਲ ਦੇ ਜਵਾਕ ਖਾਈ ਜਾਂਦੇ ਨੇ ਯਾਰ।
ਨਾਲ ਤੁਰਾਂਗੇ, ਤੂੰ ਕੱਲਾ ਕਰ।
ਮੈਂ ਹੁਣ ਮਗਾਵਾਂ, ਬੋਲੋ ਕਿੰਨਾ ਮਗਾਵਾਂ?
ਮਗਾ ਫਿਰ, ਫੜਾ ਫੜਾ ਕੇ ਜਾ।
ਜਦ ਤੂੰ ਐ
ਐ ਕਰ ਮਗਾ।
16 ਸਾਲ ਦੇ ਜਵਾਕ।
ਇੱਥੇ ਰੋਕ ਤੇ ਗੱਡੀ।
ਮਿੰਟੇ, ਤੂੰ ਮੇਰੀ ਗੱਲ ਸੁਣ ਮਿੰਟੇ, ਆ ਜਾ ਮੇਰੇ ਨਾਲ ਹੁਣੀ ਚੱਲ। ਮੈਂ ਤੈਨੂੰ ਉਹ ਬੁੜੀ ਦੇ ਘਰੇ ਲੈ ਕੇ ਚੱਲਦਾ, ਚਲੋ ਆ ਜਾ।
ਤੇਰਾ ਸਾਨੂੰ ਆ ਕਰ ਲੈਂਦੇ ਯਾਰ।
ਯਾਰ, ਉਹਨਾਂ ਦਾ ਘਰ ਖਰਾਬ ਹੋ ਗਿਆ, 16 ਸਾਲ ਦਾ ਜਵਾਕ ਆ ਯਾਰ ਉਹਨਾਂ ਦਾ।
ਉਹ ਯਾਰ, ਉਹ ਫਿਰ
ਇਹ ਫਾਲਤੂ ਰੌਲਾ ਨਸ਼ੇ ਬਾਰੇ ਬੋਲਣਾ।
ਜਿੰਨੇ ਵਾਰੀ ਹੁੰਦੇ ਆ ਫਿਰ ਉਹਨੇ ਜਿਹੜਾ ਬੰਦਾ ਕਰਦਾ।
ਫਿਰ ਜਵਾਕ ਤੋਂ 16 ਸਾਲ ਦਾ
ਕਿੰਨੇ ਵਾਰੀ, ਜਿੰਨੇ ਵਾਰੀ ਦਾਖਲ ਕਰਾਇਆ ਉਹ ਘਰ ਦੇ ਲਿਆਉਂਦੇ ਆ।
ਨਹੀਂ, 16 ਸਾਲ ਦਾ ਜਵਾਕ ਨੂੰ ਹੁਣ
ਜਿਹੜਾ ਬੰਦਾ ਕਰਦਾ ਉਹ ਕਿੰਨੇ ਵਾਰੀ ਦਾਖਲ ਕਰਾਇਆ ਤੁਹਾਡੇ
ਨਹੀਂ, ਇਹ ਤਾਂ ਠੀਕ ਹੈ, ਇਹਦਾ ਕੋਈ ਜਵਾਬ ਨਹੀਂ। ਤੁਸੀਂ ਗੱਲ ਸਿੱਧੀ ਤੁਸੀਂ ਆਪ ਭੜਕਣ ਵਾਲੀ ਤਾਂ ਗੱਲ ਹੀ ਨਹੀਂ ਕੋਈ। ਨਹੀਂ ਬਸ ਮੈਂ ਕਹਿੰਦਾ
ਜੇ ਤੁਸੀਂ ਕਿਹਾ ਨਹੀਂ, ਉੱਥੇ ਗਏ ਨਹੀਂ ਮੇਰੇ ਕੋਲ।
ਫਿਰ ਨਸ਼ਾ ਵੀ ਕੀ ਹੁੰਦਾ ਜੀ?
ਉਹ ਫਿਰ ਇੱਕਦਮ ਖਤਮ ਹੋ ਜੂ ਚੀਜ਼, ਇੱਕਦਮ ਖਤਮ ਹੋ ਜੂ ਚੀਜ਼। ਜਵਾਬ ਦੇ
ਮੇਰੀ ਗੱਲ ਇੱਕ ਮਿੰਟ।